ਅਕਾਲੀ ਦਲ ਨੇ ਕੀ ਕੀਤਾ ਜੀ? ਅਕਾਲੀ ਦਲ ਨੇ ਇੱਕ ਗੈਂਗਸਟਰ ਪਰਿਵਾਰ ਨੂੰ ਟਿਕਟ ਦਿੱਤੀ ਹੈ। ਤੁਸੀਂ ਸਾਰੇ ਜਾਣਦੇ ਹੋ ਨਾ ਜੀ? ਕਿਹੜਾ ਨਹੀਂ ਜਾਣਦਾ? ਤੁਸੀਂ ਦੱਸੋ, ਤੁਹਾਡੇ 'ਚ ਕੋਈ ਟਿੱਪਣੀ ਹੈਗੀ ਆ ਕਿਸੇ ਦੀ? ਇਹ 'ਚ ਕੋਈ ਭੁਲੇਖਾ ਹੈਗਾ ਕਿਸੇ ਨੂੰ? ਤੁਸੀਂ ਦੱਸ ਦਿਓ ਕਿ ਹੈਗਾ ਕੋਈ ਭੁਲੇਖਾ। ਗੈਂਗਸਟਰ ਦੇ ਪਰਿਵਾਰ ਨੂੰ ਅੱਜ ਤੁਸੀਂ ਵੇਖਿਆ ਹੋਣਾ ਕੱਲ ਦੀਆਂ ਸੋਸ਼ਲ ਮੀਡੀਆ ਤੇ, ਉਹ ਗੈਂਗਸਟਰ ਦੀ ਜਿਹੜੀ ਵਾਈਫ ਆ, ਉਹ ਕੱਲੇ ਕੱਲੇ ਘਰ 'ਚ ਜਾ ਕੇ ਧਮਕੀਆਂ ਦੇਣ ਡਈ ਆ। ਧਮਕੀਆਂ ਜਿਹੜੀਆਂ ਨੇ ਵੀ ਵੋਟਾਂ ਪਾਓ ਸਾਨੂੰ, ਵੋਟਾਂ ਪਾਓ, ਅਕਾਲੀ ਦਲ ਨੂੰ ਵੋਟਾਂ ਪਾਓ। ਇਹ ਤੋਂ ਘਟੀਆ ਹਰਕਤ। ਔਰ ਤੁਸੀਂ ਇੱਕ ਚੀਜ਼ ਵੇਖੋਗੇ, ਅਕਾਲੀ ਦਲ ਨੂੰ ਕੈਂਡੀਡੇਟ ਹੀ ਸਾਰੇ ਤਰਨਤਾਰਨ ਚੋਂ ਨਹੀਂ ਕੋਈ ਲੱਭਾ। ਹੈਰਾਨਗੀ ਦੀ ਗੱਲ ਆ, ਜਿਹੜੇ ਪਿਛਲੇ ਪੰਜਾਹ ਪੰਜਾਹ ਸਾਲਾਂ ਤੋਂ, ਸੱਠ ਸੱਠ ਸਾਲਾਂ ਤੋਂ ਅਕਾਲੀ ਦੇ ਦਲ ਦੇ ਨਾਲ ਤੁਰੇ ਆਉਂਦੇ ਸੀਗੇ। ਔਰ ਮੇਰਾ ਵੀ ਇਹੋ ਕਾਰਨ ਅਕਾਲੀ ਦਲ ਛੱਡਣ ਦਾ, ਕਿਉਂਕਿ ਮੈਂ ਕੋਈ ਜ਼ਿੰਦਗੀ ਮੌਤ ਪਰਮਾਤਮਾ ਦੇ ਹੱਥ ਆ। ਸੋਹਲ ਸਾਹਿਬ ਦੀ ਤੇ ਹੁਣ ਡੈਥ ਹੋਈ ਆ ਤਿੰਨ ਮਹੀਨੇ ਪਹਿਲਾਂ। ਮੈਂ ਤੇ ਦੋ ਹਜ਼ਾਰ ਚੌਵੀ ਚ ਅਕਾਲੀ ਦਲ ਨੂੰ ਛੱਡਤਾ ਸੀ ਔਰ ਛੱਡ ਕੇ ਮੈਂ ਘਰ ਬਹਿ ਗਿਆ ਸਾਂ। ਇਹਨਾਂ ਦੀਆਂ ਦੇਖੋ ਨੀਤੀਆਂ ਹੀ ਨਹੀਂ ਠੀਕ, ਇਹਨਾਂ ਦੇ ਡਿਸੀਜਨ ਹੀ ਨਹੀਂ ਠੀਕ। ਜੇ ਡਿਸੀਜਨ ਨਹੀਂ ਠੀਕ ਤੇ ਤਾਂ ਹੀ ਅੱਜ ਅਕਾਲੀ ਦਲ ਦੇ ਸਿਰਫ ਤਿੰਨ ਐਮਐਲਏ ਜਿੱਤੇ ਸੀ।
ਵੇਖੋ ਜੀ, ਹਰਮੀਤ ਸੰਧੂ ਅੱਜ ਵੀ ਨਹੀਂ ਟਲ ਰਿਹਾ। ਇਹ ਬਾਰ-ਬਾਰ ਕਹਿ ਰਿਹਾ ਹੈ ਕਿ ਅਸੀਂ ਜਿਹੜਾ ਸਰਪੰਚਾਂ ਨੂੰ ਧਮਕੀਆਂ ਲਵਾ ਰਹੇ ਹਾਂ। ਵੇਖੋ, ਮੈਂ ਗੁਰੂ ਘਰ ਖੜੀ ਹਾਂ ਤੇ ਹਰਮੀਤ ਸੰਧੂ ਨੂੰ ਮੈਂ ਕਹਿੰਦੀ ਹਾਂ ਵੀ ਮੈਂ ਇੱਥੇ ਖੜੀ ਹਾਂ ਤੇ ਤੂੰ ਜਿਹੜੇ ਸਰਪੰਚ ਨੂੰ ਮੈਂ ਧਮਕੀ ਲਾਈ ਆ, ਗੁਰੂ ਘਰ ਚੜ੍ਹਿਆ, ਇੱਥੇ ਝੂਠ ਬੋਲਣਾ ਛੱਡ ਦੇ। ਆਪਣੀ ਝੂਠ ਦੀ ਸਰਕਾਰ ਜਿਹੜੀ ਆ ਨਾ, ਤੇਰੀ ਹੁਣ ਨਹੀਂ ਚੱਲਣੀ। ਆਪਣੀ ਹਾਰ ਤੋਂ ਇੰਨਾ ਬੁਖਲਾ ਗਿਆ ਵਾਂ ਕਿ ਤੂੰ ਇੰਨੀਆਂ ਨੀਚ ਹਰਕਤਾਂ ਤੇ ਉਤਰ ਆਇਆ, ਸਾਡੇ ਐਮਸੀ ਨੂੰ ਤੂੰ ਤੁੜਵਾ ਰਿਹਾ ਵਾ ਫੇਰ ਅੱਜ। ਤੇ ਮੈਂ ਤੈਨੂੰ ਕਹਿੰਦੀ ਆ ਵੀ ਆਪਣੀਆਂ ਆਦਤਾਂ ਤੋਂ ਬਾਜ਼ ਆ ਜਾ। ਮੈਂ ਗੁਰੂ ਘਰ ਖੜੀ ਹਾਂ ਤੇ ਇੱਥੇ ਪਹੁੰਚ ਜਾ। ਜਿਹੜੇ ਸਰਪੰਚ ਨੂੰ ਮੈਂ ਧਮਕੀ ਲਾਈ ਆ, ਇੱਥੇ ਆਣ ਕੇ ਨਿਬੇੜਾ ਹੋਊਗਾ, ਗੁਰੂ ਘਰ 'ਚ ਨਿਬੇੜਾ ਹੋਊਗਾ। ਜਿਹਦਾ ਵੀ ਜਿਹੜਾ ਝੂਠ ਬੋਲਦਾ, ਉਹਨੂੰ ਸੱਚੇ ਪਾਤਸ਼ਾਹ ਵੇਖਣਗੇ।
ਅਕਾਲੀ ਦਲ ਨੇ ਕੀ ਕੀਤਾ ਜੀ? ਅਕਾਲੀ ਦਲ ਨੇ ਇੱਕ ਗੈਂਗਸਟਰ ਪਰਿਵਾਰ ਨੂੰ ਟਿਕਟ ਦਿੱਤੀ ਹੈ। ਤੁਸੀਂ ਸਾਰੇ ਜਾਣਦੇ ਹੋ ਨਾ ਜੀ? ਕਿਹੜਾ ਨਹੀਂ ਜਾਣਦਾ? ਤੁਸੀਂ ਦੱਸੋ, ਤੁਹਾਡੇ 'ਚ ਕੋਈ ਟਿੱਪਣੀ ਹੈਗੀ ਆ ਕਿਸੇ ਦੀ? ਇਹ 'ਚ ਕੋਈ ਭੁਲੇਖਾ ਹੈਗਾ ਕਿਸੇ ਨੂੰ? ਤੁਸੀਂ ਦੱਸ ਦਿਓ ਕਿ ਹੈਗਾ ਕੋਈ ਭੁਲੇਖਾ। ਗੈਂਗਸਟਰ ਦੇ ਪਰਿਵਾਰ ਨੂੰ ਅੱਜ ਤੁਸੀਂ ਵੇਖਿਆ ਹੋਣਾ ਕੱਲ ਦੀਆਂ ਸੋਸ਼ਲ ਮੀਡੀਆ ਤੇ, ਉਹ ਗੈਂਗਸਟਰ ਦੀ ਜਿਹੜੀ ਵਾਈਫ ਆ, ਉਹ ਕੱਲੇ ਕੱਲੇ ਘਰ 'ਚ ਜਾ ਕੇ ਧਮਕੀਆਂ ਦੇਣ ਡਈ ਆ।
ਹਰਮੀਤ ਸੰਧੂ ਅੱਜ ਵੀ ਨਹੀਂ ਟਲ ਰਿਹਾ। ਇਹ ਬਾਰ-ਬਾਰ ਕਹਿ ਰਿਹਾ ਹੈ ਕਿ ਅਸੀਂ ਜਿਹੜਾ ਸਰਪੰਚਾਂ ਨੂੰ ਧਮਕੀਆਂ ਲਵਾ ਰਹੇ ਹਾਂ। ਵੇਖੋ, ਮੈਂ ਗੁਰੂ ਘਰ ਖੜੀ ਹਾਂ ਤੇ ਹਰਮੀਤ ਸੰਧੂ ਨੂੰ ਮੈਂ ਕਹਿੰਦੀ ਹਾਂ ਵੀ ਮੈਂ ਇੱਥੇ ਖੜੀ ਹਾਂ ਤੇ ਤੂੰ ਜਿਹੜੇ ਸਰਪੰਚ ਨੂੰ ਮੈਂ ਧਮਕੀ ਲਾਈ ਆ, ਗੁਰੂ ਘਰ ਚੜ੍ਹਿਆ, ਇੱਥੇ ਝੂਠ ਬੋਲਣਾ ਛੱਡ ਦੇ। ਆਪਣੀ ਝੂਠ ਦੀ ਸਰਕਾਰ ਜਿਹੜੀ ਆ ਨਾ, ਤੇਰੀ ਹੁਣ ਨਹੀਂ ਚੱਲਣੀ। ਆਪਣੀ ਹਾਰ ਤੋਂ ਇੰਨਾ ਬੁਖਲਾ ਗਿਆ ਵਾਂ ਕਿ ਤੂੰ ਇੰਨੀਆਂ ਨੀਚ ਹਰਕਤਾਂ ਤੇ ਉਤਰ ਆਇਆ, ਸਾਡੇ ਐਮਸੀ ਨੂੰ ਤੂੰ ਤੁੜਵਾ ਰਿਹਾ ਵਾ ਫੇਰ ਅੱਜ। ਤੇ ਮੈਂ ਤੈਨੂੰ ਕਹਿੰਦੀ ਆ ਵੀ ਆਪਣੀਆਂ ਆਦਤਾਂ ਤੋਂ ਬਾਜ਼ ਆ ਜਾ। ਮੈਂ ਗੁਰੂ ਘਰ ਖੜੀ ਹਾਂ ਤੇ ਇੱਥੇ ਪਹੁੰਚ ਜਾ।